ਮਿੱਤਰੋ, ਦੋ ਨਗੀਨੇ ਦਿਖਾਉਣੇ ਆ। ਟਰੈਕਟਰ ਉਹ ਹੈਗੇ ਵੀ ਲੋਕ ਤਾਂ ਕਹਿ ਦਿੰਦੇ ਹੈਗੇ ਵੀ ਯਾਰ ਮਾਰਕੀਟ ਹੈ ਨਹੀਂ, ਪਰ ਚੀਜ਼ ਉਹ ਹੈ ਜਿਹੜੀ ਬੈਟਰੀਆਂ ਲਾ ਕੇ ਭਾਲਣੀ ਪੈਂਦੀ ਹੈ। ਢਿੱਲੋਂ, ਕੈਮਰਾ ਮਾਰ ਦੇ ਪਹਿਲਾਂ ਤਾਂ, ਸੋਹਣਾ ਲੱਗਦਾ।
ਮੈਂ ਕੀ ਪੁੱਛਦਾ, ਚਮਕਦਾ ਹੈ।
ਚਮਕਦਾ ਹੈ। ਤੇ ਨਾਲ ਸੀਟਾਂ ਦੀ ਮੈਚਿੰਗ ਵੀ ਕਰੀ ਫਿਰਦਾ ਪਤੰਦਰ ਬੰਦਾ, ਤੁਹਾਨੂੰ ਬਾਅਦ ਚ ਦਿਖਾਵਾਂਗੇ। ਦੇਖ ਇੱਧਰ, ਜਿਵੇਂ ਇਹਨਾਂ ਨੇ ਉਹਨਾਂ ਸ਼ਰਟ ਨਾਲ ਪੱਗ ਮੈਚ ਕਰਦੇ ਹੁੰਦੇ, ਇੱਧਰ ਕਵਰਾਂ ਦੀ ਮੈਚਿੰਗ, ਉਧਰੋਂ ਸੀਟ ਕਵਰ ਦੀ ਮੈਚਿੰਗ। ਤੇ 2021 ਮਾਡਲ ਹੈ ਤੇ ਟਰੈਕਟਰ ਹੈਗਾ।
ਸਤਿ ਸ਼੍ਰੀ ਅਕਾਲ ਜੀ।
ਜੱਗੇ ਭਰਾ ਦਾ। ਜੱਗੇ, ਕੀ ਹਾਲ ਹੈ?
ਬਹੁਤ ਵਧੀਆ ਮਾਨ ਸਾਹਿਬ।
ਚੜ੍ਹਦੀ ਕਲਾ?
ਹਾਂਜੀ ਹਾਂਜੀ ਹਾਂਜੀ, ਕਿਰਪਾ ਮਾਲਕ ਦੀ।
ਚਲੋ ਚੰਗੀ ਗੱਲ ਹੈ, ਵਧੀਆ ਗੱਲ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਇਹਦੀ ਦੇ ਫਿਰ ਡਿਟੇਲ, ਕੀ ਸਿਸਟਮ ਇਹਦਾ?
ਇਹ ਬਾਈ ਜੀ ਹਾਰਸ ਪਾਵਰ ਕੰਨੋਂ ਤੇ ਰੇਟ ਕੰਨੋਂ, ਮੈਂ ਕਹਿੰਦਾ ਐਡਾ ਟਰੈਕਟਰ ਕੋਈ ਨਹੀਂ ਦਿੰਦਾ ਪ੍ਰੀਤ ਤੋਂ ਇਲਾਵਾ।
ਨਹੀਂ, ਇੱਕ ਮੈਨੂੰ ਐਂ ਦੱਸ ਵੀ ਆ ਰੇਟ ਤੂੰ ਜਮਾਂ ਯਾਰ ਥੋੜਾ ਜਿਹਾ ਲਿਖੀ ਬੈਠਾ ਹੈ, ਕਿਤੇ ਕੋਈ ਅੱਜ ਕੋਈ ਗਰਮੀ ਦਾ ਕਰਕੇ ਤੂੰ ਭੁੱਲ ਭੱਲ
ਨਹੀਂ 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 ਬਾਈ, ਆਪਾਂ ਟਰੈਕਟਰ ਹੀ ਥੋੜਾ ਜਾਇਜ਼ ਹੀ ਦੇਣਾ ਹੁੰਦਾ, ਆਪਾਂ ਲੈਣੀ ਵੀ ਪਿੱਛੋਂ ਵੀ ਜਾਇਜ਼ ਹੀ ਲੈ ਕੇ ਆਉਂਦੇ ਆ, ਮੈਂ ਕਹਿ ਹਾਂ, ਨਫੇ ਨਾਲ ਦਿੰਦੇ ਆ, ਕੋਈ ਘਾਟੇ ਨਾਲ ਨਹੀਂ ਦਿੰਦੇ।
ਠੀਕ ਹੈ। ਨਹੀਂ, ਘਾਟੇ ਨਾਲ ਤਾਂ ਖੈਰ ਕੋਈ ਵੀ ਨਹੀਂ ਕੰਮ ਕਰਦਾ।
ਹਾਂਜੀ ਹਾਂਜੀ, ਜਾਇਜ਼ ਕੰਮ ਚੱਲੀ ਜਾਵੇ।
ਢਿੱਲੋਂ, ਰੇਟ ਜਮਾਂ ਜਾਇਜ਼ ਨਹੀਂ ਹੈ ਯਾਰ ਇਹਦਾ?
ਮੈਂ ਪੂਰੀ ਜਾਇਜ਼ ਯਾਰ।
ਹੈ?
60 horse power tractor.
60 HP ਦਾ ਟਰੈਕਟਰ ਹੈ ਜੱਗੇ।
ਚਾਰ ਸਿਲੰਡਰ ਦੇ ਵਿੱਚ।
ਚਾਰ ਸਿਲੰਡਰ ਦੇ ਵਿੱਚ ਆ ਗਿਆ ਤੇ ਰੰਗ ਪੇਂਟ ਦਾ?
ਡਬਲ ਡਿਸਟ੍ਰੀਬਿਊਟਰ।
ਰੰਗ ਪੇਂਟ ਦਾ?
ਰੰਗ ਪੇਂਟ ਦਾ ਜੀ ਪਿੱਛੋਂ ਦੋ ਕੁ ਗਿੱਠਾਂ ਮਗਰਿਆੜ ਹੋਇਆ, ਉਹ ਆਪਾਂ ਦੱਸਾਂਗੇ।
ਹੋਰ ਕਿਤੇ ਵੀ ਨਹੀਂ?
ਨਹੀਂ ਨਹੀਂ, ਹੋਰ ਨਹੀਂ ਕਿਤੇ।
ਬਾਕੀ ਸੀਲਡ ਆ ਸਾਰਾ?
ਹਾਂਜੀ ਹਾਂਜੀ, ਸੀਲਡ ਟਰੈਕਟਰ ਹੈ।
ਠੀਕ ਹੈ, ਤੇ ਟਾਇਰ ਟੂਰ ਨਾਲ ਦੀ ਹੈ?
ਟਾਇਰ ਨਾਲ ਦੇ ਟਾਇਰ ਹੈ ਜੀ, 70 75 ਪੈਸੇ।
ਠੀਕ ਹੈ।
ਅਗਲੇ ਟਾਇਰ ਥੋੜੇ ਜਿਹੇ ਖਰਾਬ ਸੀ, ਆਪਾਂ ਨਵੇਂ ਪਾਤੇ ਜਹਾਜੀ ਟਾਈਪ ਜੇ, ਥੋੜੇ ਜਿਹੇ ਖੁਸ਼ਕ ਜਿਹੇ ਹੋਏ ਪਏ ਸੀ ਟਾਇਰ।
ਢਿੱਲੋਂ, ਫੁੱਲ ਟੌਪ ਵਾਲਾ ਮਾਡਲ ਆ ਗਿਆ, ਪਾਵਰ ਸਟੀਅਰਿੰਗ, ਡਬਲ ਕਲੱਚ, ਤੇਲ ਬ੍ਰੇਕਾਂ ਤੇ ਡਬਲ ਡਿਸਟ੍ਰੀਬਿਊਟਰ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਸਾਰੇ ਫੀਚਰ ਆ ਯਾਰ, ਸਵਰਾਜ ਦੇ ਵੀ ਹਿੱਸਾ, ਇਹਦੇ ਵੀ ਹਿੱਸਾ, ਫਰਕ ਕੀ ਰਹਿ ਗਿਆ ਇਹਦੇ 'ਚ?
ਆਹ ਚੀਜ਼ ਪੇਂਟ ਹੈ ਜੀ ਇਹਨਾਂ।
ਅੱਛਾ, ਆਹ ਚੀਜ਼ ਫੇਂਟ ਆ, ਇਹ ਖਰੋ ਯਾਰ, ਇਸ ਗੱਲੋਂ ਤਾਂ ਇਹ ਬੰਦੇ ਦਾ ਯਾਰ ਨੰਬਰ ਹੈ। ਹਰ ਇੱਕ ਬੰਦੇ ਦੀ ਤਾਂ ਵੀਡੀਓ ਪਾਉਣ ਵੀ ਨਹੀਂ ਜਾਇਆ ਜਾਂਦਾ ਢਿੱਲੋਂ, ਹਨਾ ਯਾਰ? ਜਿਹੜਾ ਬੰਦੇ 'ਚ ਕੁਆਲਿਟੀ ਹੁੰਦੀ ਹੈ ਯਾਰ, ਆਪਾਂ ਪਾ ਦਈਏ ਵੀ ਇਹ ਕਹਦੇ ਸਾਰਾ ਓਰੀਜਨਲ, ਬੰਦਾ ਆ ਜੇ ਯਾਰ ਵੇਖ ਕੇ ਵੀ ਉਹਦੇ 'ਚ ਕੁਛ ਨਾ ਨਿਬੜੇ।
ਹਾਂਜੀ, ਹਾਂਜੀ।
ਤੇ ਅਗਲਾ ਜਾ ਕੇ ਕਹਦੇ ਯਾਰ ਚੰਗੇ ਬੰਦੇ ਦੀ ਵੀਡੀਓ ਪਾਉਣੇ, ਹੁਣ ਆਪਾਂ ਤਾਂ ਚੱਲ ਆਪਦੀ ਪਾਉਣੇ ਨਾਲ। ਇਹਦਾ ਯਾਰ ਭਰਾ ਆ, ਇਹਦੇ ਕੋਲ ਟਰੈਕਟਰ ਵੀ ਹੁੰਦੇ ਆ 14 15।
ਹਾਂਜੀ ਹਾਂਜੀ।
ਠੀਕ ਹੈ, ਤੇ ਮੰਨ ਕੇ ਚੱਲ ਵੀ ਇੰਜਨ ਗੇਅਰ ਦਾ ਤਾਂ ਜਬ ਨਵਾਂ ਹੀ ਆ ਗਿਆ ਹੁਣ ਤਾਂ ਇਹਦੇ ਕੋਈ ਕਮੀ ਹੈ ਨਹੀਂਗੀ।
ਹਾਂ ਹਾਂ, ਚੰਗਾ ਟਰੈਕਟਰ ਹੈ ਜੀ। ਹਾਂਜੀ ਹਾਂਜੀ।
ਠੀਕ ਹੈ, ਤੇ ਸਮਾਨ ਆ ਜਿਵੇਂ ਆ ਇਹਦੇ ਉੱਪਰ ਫਾਈਬਰ ਕਨੋਪੀ ਹੈਗੀ ਕਿ ਐਂ ਹੈ?
ਨਹੀਂ, ਫਾਈਬਰ ਕਨੋਪੀ ਹੈ ਨਹੀਂ ਜੀ।
ਠੀਕ ਹੈ।
ਜੇ ਕੋਈ ਆਖੂ ਹੁੱਡ ਲਾਉਣਾ ਹੈ, ਕੱਪੜੇ ਵਾਲਾ ਹੁੱਡ ਅਸੀਂ ਲਾ ਦਿਆਂਗੇ ਤੇ ਯੂ ਪੈਪ ਖੋਲ ਦਿਆਂਗੇ।
ਹਾਂ। ਤੇ ਜੇ ਕੋਈ ਐਂ ਆਖੇ ਵੀ ਮੈਨੂੰ ਉੱਪਰ ਇਹਦੇ ਫਾਈਬਰ ਹੁੱਡ ਹੀ ਲਵਾ ਦਿਓ, 5000 ਦਾ ਸਮਾਨ ਆ, ਲਾ ਦੇਗਾ?
ਮੈਂ ਕਿਹਾ ਮਾਨ ਸਾਹਿਬ, ਤੁਸੀਂ ਕਹਿਤਾ ਤਾਂ ਇਹ ਤਾਂ ਲੱਗ ਗਈ।
ਲੱਗ ਗਈ।
ਹਾਂ, ਕੋਈ ਝੂਠ ਨਹੀਂ, ਲਾ ਕੇ ਦੇਵਾਂਗੇ ਜੇ ਹਾਂ, ਬਹੁਤ ਜਾਇਜ਼ ਆ ਬਾਈ, ਪਹਿਲੇ ਆਪਣਾ।
ਤੇ ਹੁਣ ਆ ਜਾ ਇੱਥੇ। ਪਹਿਲੇ ਹੀ ਮੈਂ ਤਾਂ ਤੈਨੂੰ ਜਾਇਜ਼ ਕਹੀ ਜਾਂਦਾ ਸੀ, ਤੇ ਹੁਣ ਇਹਦੇ ਚ ਕੋਈ ਕਿ ਪੂਰੇ ਸੂਰੇ ਲਿਖਿਆ ਕਿ ਕੁਛ ਨਾ ਕੁਛ ਕਰਨਾ ਹੈ?
ਮੈਂ ਕਿਹਾ ਬਾਈ, ਕਿਸਾਨ ਭਰਾਵਾਂ ਨੂੰ ਫੁੱਲ ਤੋਹਫਾ ਦੇਵਾਂਗੇ ਆਪਾਂ।
ਕੀ ਤੋਹਫਾ ਦੇ ਦੋਗੇ?
4 ਲੱਖ ਦਾ ਟਰੈਕਟਰ ਦੇ ਦਾਂਗੇ ਬਾਈ।
4 ਲੱਖ ਦਾ ਦੋਸਤੋ, ਸਣੇ ਕਨੋਪੀ ਲਾ ਕੇ ਲੈ ਜਾਓ ਜੱਗੇ ਤੋਂ, ਹੋਰ ਆਪਾਂ ਵੀ ਧੱਕਾ ਕਰਦੇ।
ਦੇ ਦਾਂਗੇ ਮਾਨ ਸਾਹਿਬ, ਦੇ ਦਾਂਗੇ।
ਐਨਓਸੀ ਇਸ ਟਰੈਕਟਰ ਦੀ ਮਿਲ ਜੂਗੀ?
ਮਿਲ ਜੂ ਮਾਨ ਸਾਹਿਬ, ਮਿਲ
ਤੇ ਦੂਜਾ ਆ ਗਿਆ ਇੱਕ ਨਗੀਨਾ ਜੱਗੇ ਕੋਲੇ ਹੋਰ 35 ਵਾਲਾ ਸੋਨਾਲੀਕਾ। ਢਿੱਲੋਂ ਯਾਰ ਮੜੇ ਪਏ ਆ ਹਨਾ, ਗੁੰਦੇ ਪਏ ਆ, ਸਮਾਨ ਲਾਉਣ ਲੱਗ ਜੀ ਨਾ ਜਦੋਂ ਨਵੇਂ ਟਰੈਕਟਰ ਤੇ ਆਪਣੇ ਕਿਸਾਨ ਵੀਰਾਂ।
ਬਾਈ, ਸਮਾਨ ਜਦੋਂ ਅਸੀਂ ਲਾਉਣ ਲੱਗ ਗਏ ਨਾ, ਅਗਲਾ ਕਹਿੰਦਾ ਟਰੈਕਟਰ ਲਿੱਪਾ ਪੋਚੀ ਕਰਦਾ ਹੈ। ਜਦੋਂ ਸਮਾਨ ਲੱਗ ਜਾਂਦਾ, ਬਟਕਾ ਭਰ ਕੇ ਲਿਆਉਂਦੇ ਆ ਘਰੇ, ਜਦੋਂ ਘਰੇ ਜਾ ਕੇ ਐਂ ਜਵਾਕਾਂ ਨੂੰ ਸਿੱਟਦੇ, ਢਾਲਾ ਵੀ ਨੀ ਡਿੱਗਦਾ। ਅਗਲਾ ਕਹਿੰਦਾ ਫੁੱਲ ਪੈਸੇ ਲਾਉਣੇ ਆ।
ਇਹ ਚ ਕੋਈ ਦੋ ਰਾਏ ਨਹੀਂ, ਹੁਣ ਉਹ ਸਮਾਨ ਹੈ ਉੱਤੇ ਉੱਤੇ ਧਰਿਆ ਪਿਆ 30,000 ਰੁਪਿਆ।
ਹਾਂ, ਕੋਈ ਲਿੱਪਾ
ਠੀਕ ਹੈ, ਲਿੱਪਾ ਯਾਰ ਡੈਕ ਦੀ ਖਾਨਾ ਪੂਰਤੀ ਕਰਨੀ ਹੈ, 10,000 ਤੋਂ ਘੱਟ ਤਾਂ ਕੋਈ ਲਾ ਕੇ ਨਹੀਂ ਨਾ ਚੱਲਦਾ।
ਹਾਂ, ਚੱਲਦਾ ਬਾਈ। ਅਗਲਾ ਕਹਿੰਦਾ ਲਿੱਪਾ ਪੋਚੀ ਕਰ ਦਿੰਦਾ ਹੈ।
ਯਾਰ ਮਾਡਲ ਕਿਹੜਾ ਜੱਗੇ ਇਹ ਬਾਈ?
ਇਹ 15 ਮਾਡਲ ਹੈ ਜੀ, power steering, double distributor, side gear, tyre 90 ਪੈਸੇ।
ਤੇ ਯਾਰ ਆਹ ਤੇਰੇ ਬੰਪਰ ਤੋਂ ਤਾਂ ਭੁਲੇਖਾ ਐ ਪਾਉਂਦਾ ਜਿਵੇਂ 21 22 ਮਾਡਲ ਚੰਗਾ ਰਹਿਣਾ।
ਬਿਲਕੁਲ ਬਿਲਕੁਲ, ਸ਼ਿੰਗਾਰ ਟਰੈਕਟਰ ਦਾ ਟੌਪ ਮਾਡਲ ਵਾਲੇ ਹੈ ਜੀ।
ਪੈਸੇ ਲੱਗੇ ਯਾਰ ਢਿੱਲੋਂ ਬੋਲਦੇ ਚੰਗੀ ਤਰ੍ਹਾਂ ਦਿਖਾਈ ਟਰੈਕਟਰ ਹੈ।
ਆ ਪੈਸੇ ਲੱਗੇ ਆ ਜੀ। ਕੁਛ ਆਪਣੇ ਟਰੈਕਟਰ ਸਾਰੇ ਸਿੱਧੇ ਜ਼ਿਮੀਂਦਾਰ ਦੇ ਘਰੋਂ ਖਰੀਦੇ ਹੁੰਦੇ ਆ ਜੀ ਆਪਾਂ।
ਠੀਕ ਹੈ, ਟਾਇਰਾਂ ਦੀ ਕਮੀ ਨਹੀਂ, ਇੰਜਨ ਗੇਅਰ ਦੀ ਕਮੀ ਨਹੀਂ, ਤੇ ਯਾਰ ਮੈਚਿੰਗ ਇਹਦੇ ਵੀ ਕਰੀ ਹੈ ਪਤੰਦਰ ਨੇ ਪੂਰੀ, ਹਨਾ?
ਹਾਂਜੀ ਹਾਂਜੀ, 3600 ਪੁਆਇੰਟ ਤੇ 92 ਘੰਟੇ ਚੱਲਿਆ ਜੀ ਰੀਜਨਲ।
ਅੱਛਾ ਜੀ,
ਹਾਂ, ਆਹ ਤਾਂ ਬਾਈ ਆਪਣਾ ਮੈਟ ਗੁੰਦੇ ਹੂ ਟਰੈਕਟਰ ਆਹ ਸੌ, ਜਿਹਦੇ ਟਰੈਕਟਰ ਆਪਣਾ ਸੌਦਾ ਹੋ ਜੇ ਨਾ ਇਹ ਲੱਗੀ ਹੈ, ਉਹ ਮਿਲੂ ਮਿਲੂ ਆਪਣੀ ਦੁਕਾਨ ਤੇ
ਠੀਕ ਹੈ, ਇਹ ਮੈਚਿੰਗ ਪੱਕੀ ਹੈ। ਲੈ ਵੀ ਇੱਕ ਇਹ ਮੰਨ ਲਓ ਵੀ ਤੋਹਫਾ ਹੈਗਾ ਵੀ ਕੋਈ ਕਹਿੰਦੇ ਵੀ ਆਪਾਂ ਕੁਛ ਦੇਵਾਂਗੇ, ਇਹਦੇ ਵੱਲੋਂ ਇੱਕ ਆਫਰ ਹੈ ਵੀ ਜਿਹੜਾ ਟਰੈਕਟਰ ਤੁਸੀਂ ਮਰਜ਼ੀ ਲੈ ਲਿਓ, ਆਹ ਮਹਿੰਗਾ ਸੀਟ ਕਵਰ ਜੇ ਨਾ ਲੱਗਿਆ ਹੋਇਆ ਟਰੈਕਟਰ ਦੇ ਤੇ ਲਾ ਕੇ ਦੇਵਾਂਗੇ।
ਤੋਹਫਾ। ਹਾਂਜੀ ਹਾਂਜੀ, ਹਾਂ ਲੱਗੂ ਲੱਗੂ। ਹਾਂਜੀ,
ਤੇ ਡੈਕ ਛਤਰੀ ਤਾਂ ਫਿਰ ਨਾਲ ਜਾਣੀ ਜਾਂ, ਤੇ ਕਲੱਚ ਇਹ ਸਿੰਗਲ ਆ ਕਿ ਡਬਲ?
ਨਾਲ ਨਾਲ ਹੀ ਜਾਊ ਜੀ। ਸਿੰਗਲ ਹੈ ਜੀ, ਆਪਣੇ ਹਰਿਆਣੇ 'ਚ ਸਿੰਗਲ ਹੀ ਹੈ ਜੀ।
ਸਿੰਗਲ ਆਉਂਦੇ ਆਗੇ।
ਜੇ ਕੋਈ ਭਰਾ ਕੋਈ ਡਬਲ ਕਲੱਚ ਕਰਕੇ ਦੇ ਦੇ, ਆਪਾਂ ਡਬਲ ਕਲੱਚ ਕਰ ਦਿਆਂਗੇ ਜੀ।
ਪਤੰਦਰ ਅੱਜ ਤਾਂ ਆਫਰਾਂ ਦੀ ਝੜੀ ਲਾਈ ਆਉਂਦਾ ਯਾਰ, 2 ਦਿਨਾਂ 'ਚ ਡਬਲ ਕਲੱਚ ਕਰਕੇ ਵੀ ਦੇ ਦੇਗਾ।
ਹਾਂਜੀ ਹਾਂ, 2 ਦਿਨਾਂ 'ਚ ਡਬਲ ਕਲੱਚ ਕਰ ਦਿਆਂਗੇ।
2015 ਮਾਡਲ ਹੈ, 3,71,000 ਰੁਪਇਆ ਡਿਮਾਂਡ ਹੈ ਢਿੱਲੋਂ। ਕੈਮਰਾ ਇਹਦੇ ਵੀ ਮਾਰਦੀ। ਤੇ ਜੱਗੇ ਇਹ ਹੁਣ ਸਿੰਗਲ ਕਲੱਚ 'ਚ ਕਿੰਨੇ ਦਾ?
ਹਾਂਜੀ ਹਾਂਜੀ, ਸਿੰਗਲ ਕਲੱਚ ਦੇਵਾਂਗੇ 3,35,000 ਦਾ ਜੀ ਵਿਦ NOC, double ਚ 345 ਦਾ ਵਿਦ NOC।
ਠੀਕ ਹੈ ਦੋਸਤੋ, ਮੌਕਾ ਸਾਂਭ ਲਿਓ। ਤੇ ਅੱਛਾ, 3.25 ਲੱਖ ਦਾ ਹੀ ਲੈ ਜਾਓ ਯਾਰ, 3.40 ਦਾ ਯਾਰ ਡਬਲ ਕਲੱਚ ਕਰਾ ਕੇ ਵੀ ਲੈ ਜਾਓ ਜੇ ਕਿਸੇ ਭਰਾ ਨੇ ਲੈਣਾ।
ਸਿੰਗਲ ਆਪਾਂ 30 ਦੇ ਦੇ ਦਿਆਂਗੇ ਬਾਈ ਯਾਰ। ਮਾਨ ਸਾਹਿਬ ਤੈਨੂੰ ਮੈਨੂੰ ਪਤਾ ਤੂੰ ਝਾਕ ਕੈਮਰੇ ਕੰਨੀ
ਬਾਕੀ ਦੂਜੀ ਗੱਲ ਹੋਰ ਹੈ ਜੱਗੇ, ਜਿਹੜੇ ਬੰਦੇ ਨੇ ਟਰਾਲੀ ਤੇ ਚਲਾਉਣਾ ਉਹਨੇ ਕਰਾਉਣਾ ਕੀ ਹੈ ਡਬਲ ਕਲੱਚ?
ਬਾਈ, ਸਾਰਾ ਜੈਨੂਅਨ ਹੈ ਟਰੈਕਟਰ, ਕਿੰਨਾ ਮਰਜ਼ੀ ਲੰਮਾ ਚਲਾਈ ਜਾਣ ਬਾਈ ਨੇ, ਕੱਲੇ ਸਲੈਂਸਰ ਦੀ ਆਵਾਜ਼ ਆਊ, ਕਿਤੋਂ ਚੂੰ ਦੀ ਆਵਾਜ਼ ਨਹੀਂ ਆਉਣੀ।
ਜੈਨੂਅਨ ਟਰੈਕਟਰ ਹੈ। ਨਹੀਂ, ਟਰੈਕਟਰ ਦੱਸੀ ਜਾਂਦਾ ਚੀਜ਼ ਖੜੀ ਹੈ।
ਰੇਨਾ 3600 ਪੁਆਇੰਟ 92 ਘੰਟੇ ਚੱਲਿਆ, 3700 ਵੀ ਨਹੀਂ ਹੋਇਆ, ਕੋਈ ਮੀਟਰ ਨਾਲ ਛੇੜਛਾੜ ਨਹੀਂ।
3700 ਘੰਟਾ ਵੀ ਨਹੀਂ ਦੋਸਤੋ ਹਜੇ ਇਹ ਟਰੈਕਟਰ ਪੂਰਾ ਹੋਇਆ। ਤੇ ਬਾਕੀ ਟਰੈਕਟਰ ਆਪਣੇ
ਬਾਕੀ ਟਰੈਕਟਰ ਜੀ ਕਾਲਿਆਂ ਵਾਲੀ ਮੰਡੀ, ਡੱਬ ਵਾਲੀ ਰੋਡ, ਟਰੈਕਟਰ ਮਾਰਕੀਟ, ਆਪਣੇ ਆਲੇ ਦੁਆਲੇ ਏਜੰਸੀਆਂ ਹੈ। ਕਿਸਾਨ ਟਰੈਕਟਰ ਦੇ ਨਾਂ ਤੇ ਆਪਣਾ ਸ਼ੋਰੂਮ ਹੈ, ਉੱਥੇ ਟਰੈਕਟਰ ਹੁੰਦੇ 15-20 ਆਪਣੇ, ਹਰ ਪ੍ਰਕਾਰ ਦਾ ਟਰੈਕਟਰ ਹੁੰਦਾ ਹੈ, ਲੱਖ ਤੋਂ ਲੈ ਕੇ 7 ਲੱਖ ਤੱਕ।
ਬਾਈ ਦਾ ਉੱਥੇ ਸ਼ੋਰੂਮ ਹੈ। ਠੀਕ ਹੈ, ਤੇ ਲਾਸਟ ਤੇ ਆਪਣਾ ਜਿਹੜਾ ਕੰਟੈਕਟ ਨੰਬਰ ਹੈ
97802 52958, 97802 52958 ਜੀ। ਵੀਰ ਬਣ ਕੇ ਫੋਟੋਆਂ ਨਾ ਮੰਗਵਾਇਓ, ਵੀਡੀਓ 'ਚ ਦੇਖ ਲਿਓ, ਜਿੰਨਾ ਹੋ ਸਕੇ ਫੋਟੋ ਅਸੀਂ ਭੇਜ ਵੀ ਦੇਵਾਂਗੇ।
ਦੋਸਤੋ ਬੇਨਤੀ ਹੈ ਵੀ 5-4 ਮਿੰਟ ਦੀ ਵੀਡੀਓ ਦੋ ਹੀ ਟਰੈਕਟਰ ਦਿਖਾਏ ਆ, ਭਰਾ ਬਣ ਕੇ ਵੀਡੀਓ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਦੇਖ ਲਿਓ।
ਹਾਂਜੀ ਹਾਂਜੀ, ਬਿਲਕੁਲ ਜੀ।
ਜਿਹੜੇ ਵੀਰ ਨੇ ਟਰੈਕਟਰ ਖਰੀਦਣੇ ਆ, ਨੰਬਰ ਬਾਈ ਦਾ ਡਿਸਕ੍ਰਿਪਸ਼ਨ ਦੇ ਵਿੱਚ ਵੀ ਚੱਲੀ ਜਾਂਦਾ ਹੈਗਾ, ਤੇ ਤੁਸੀਂ ਇਸ ਨੰਬਰ ਤੇ ਫੋਨ ਕਰਕੇ ਬਾਈ ਤੋਂ ਟਰੈਕਟਰ ਜਿਹੜਾ ਖਰੀਦ ਸਕਦੇ ਹੋ।
ਹਾਂਜੀ
ਤੇ ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ, ਕਿਸੇ ਜ਼ਿਮੀਂਦਾਰ ਭਰਾ ਦੇ ਹੋਰ ਵੀ ਕੰਮ ਆ ਸਕਦੀ ਹੈ ਨਾ।
ਹਾਂਜੀ, ਬਿਲਕੁਲ ਬਾਈ, ਹਾਂਜੀ,
ਤੇ ਸਾਡੇ ਪੇਜ ਨੂੰ ਕਰੇ ਫੋਲੋ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।